ਫਗਵਾੜਾ ਵਿਖੇ ਯੁਵਾ ਵਿਕਾਸ ਮੋਰਚਾ ਪੰਜਾਬ ਦੇ ਪ੍ਰਧਾਨ ਅਨੂ ਸਹੋਤਾ ਦੀ ਅਗਵਾਈ ਵਿੱਚ ਮਜ਼ਦੂਰ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਯੁਵਾ ਵਿਕਾਸ ਮੋਰਚਾ ਪੰਜਾਬ ਦੇ ਪ੍ਰਧਾਨ ਅਨੂ ਸਹੋਤਾ, ਯੁਵਾ ਵਿਕਾਸ ਮੋਰਚਾ ਪੰਜਾਬ ਦੇ ਜਨਰਲ ਸਕੱਤਰ ਅਸ਼ਵਨੀ ਸਹੋਤਾ ਆਦਿ ਮੌਜੂਦ ਸਨ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਦਿਵਸ ਦੇ ਵਿੱਚ ਜਿੱਥੇ ਕਿ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ, ਉਹ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸੰਵਿਧਾਨ ਮੁਤਾਬਕ ਅੱਜ ਜਿਹੜੇ ਮਜ਼ਦੂਰਾਂ ਦੇ ਕਾਮਿਆਂ ਦੀ ਜਿਹੜੀ ਅੱਠ ਘੰਟੇ ਡਿਊਟੀ ਕੀਤੀ ਗਈ, ਅ, ਉਹਦੇ ਵਿੱਚ ਜਿਸ ਦੇ ਵਿੱਚ ਭੱਤੇ ਦਿੱਤੇ ਗਏ, ਅ, ਤਨਖਾਹਾਂ ਨਿਯਤ ਕੀਤੀਆਂ ਗਈਆਂ, ਉਸੇ ਹੀ ਅੱਜ ਮੁਹਿੰਮ ਨਾਲ ਜਿਹੜਾ ਯੁਵਾ ਵਿਕਾਸ ਮੋਰਚਾ ਪੰਜਾਬ ਆਟੋ ਰਿਕਸ਼ਾ ਯੂਨੀਅਨ ਔਰ ਜਿਨ੍ਹਾਂ ਦੇ ਪ੍ਰਧਾਨ ਸਾਡੇ ਅੱਜੂ ਜੀ, ਸਨੀ ਜੀ, ਸਾਡੇ ਵੀਰ ਜੀ, ਸਰਦਾਰ ਜੀ, ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਮਜ਼ਦੂਰ ਦਿਵਸ ਅੱਜ ਜਿਹੜਾ ਇੱਥੇ ਮਨਾਇਆ ਗਿਆ। ਔਰ ਮੈਂ ਸਾਰੇ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਮਜ਼ਦੂਰ ਸਾਡੇ ਬੈਠੇ ਆ, ਉਹਨਾਂ ਸਾਰਿਆਂ ਨੂੰ ਲਾਲ ਸਲਾਮ, ਕਿਉਂਕਿ ਮੈਂ ਇੱਕ ਗੱਲ ਸੋਚਦਾ ਕਿ ਜੇਕਰ ਤਰੱਕੀ ਜਿੱਥੇ ਅ, ਅਫਸਰਸ਼ਾਹੀ ਦੀ ਆ, ਉੱਥੇ ਮਜ਼ਦੂਰਾਂ ਦੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਸੰਵਿਧਾਨ ਮੁਤਾਬਕ ਜਿਹੜੀ ਮਜ਼ਦੂਰਾਂ ਦੀ ਦਿਹਾੜੀਆਂ ਨੂੰ ਜਿਹੜੇ ਲੋਕ ਕੱਟ ਕੇ ਮਜ਼ਦੂਰ ਦਾ ਹੱਕ ਖਾ ਰਹੇ ਆ, ਉਹ ਬਿਲਕੁਲ ਹੀ ਇਹ ਨਿੰਦਾਯੋਗ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਅ, ਜਿਹੜਾ ਮਜ਼ਦੂਰ ਦਿਵਸ ਆ, ਜਿਸ ਦੇ ਵਿੱਚ ਸ਼ਿਕਾਗੋ ਦੇ ਵਿੱਚ, ਜਿਹਦੇ ਵਿੱਚ ਇੱਕ ਲੇਡੀਜ਼, ਇੱਕ ਜਿਹੜੀ ਭੈਣ ਨੇ ਸਾਡੀ ਨੇ ਅ, ਬੱਚੇ ਦੀ ਡੈਥ ਹੋ ਜਾਂਦੀ ਆ, ਉਸ ਦੇ ਚਿੱਟੀ ਸਾੜੀ ਜਿਹੜੀ ਆ ਉਹ ਬੱਚੇ ਦੇ ਖੂਨ ਦੇ ਨਾਲ ਲਾਲ ਹੋ ਜਾਂਦੀ ਆ। ਔਰ ਇਸ ਕਰਕੇ ਇਹ ਜਿਹੜਾ ਮਜ਼ਦੂਰ ਦਿਵਸ ਦਾ ਜਿਹੜਾ ਝੰਡਾ, ਅਸੀਂ ਇਹ ਲਾਲ ਸਲਾਮ ਕਹਿੰਦੇ ਆ। ਮੈਂ ਸਾਰੇ ਮਜ਼ਦੂਰਾਂ ਨੂੰ ਇਕਜੁੱਟ ਹੋ ਕੇ ਭਾਰਤ ਦੀ ਤਰੱਕੀ ਦੇ ਲਈ ਇਕੱਠੇ ਹੋਣ ਦੀ ਅਪੀਲ ਕਰਦਾ।